ਖਿਡਾਰੀ ਜਿੱਥੇ ਦੇਸ਼ ਦਾ ਮਾਣ ਵਧਾਉਂਦੇ ਨੇ, ਉੱਥੇ ਹੀ ਜਦੋਂ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ ਤਾਂ ਉਹ ਪੱਬਾਂ ਭਾਰ ਹੋ ਜਾਂਦੇ ਨੇ। ਅਜਿਹਾ ਹੀ ਕੁਝ ਨਜ਼ਾਰਾ ਦੇਖਣ ਨੂੰ ਮਿਲਿਆ ਜਦੋਂ ਨਿਊਜ਼ੀਲੈਂਡ ਸਿੱਖ ਗੇਮਸ ਦੀ ਮੈਨੇਜਮੈਂਟ ਨੇ ਅਸਟ੍ਰੇਲੀਆ ਸਿੱਖ ਗੇਮਸ ਦੀ ਸੌਕਰ ਲੀਗ ਦੀ ਵਿਨਰ ਦੀ ਟੀਮ ਨੂੰ ਸਨਮਾਨਿਤ ਕੀਤਾ। ਪੰਜਾਬੀ ਨਾਈਟਸ ਦੀ ਟੀਮ ਨੂੰ ਅਦਾਰਾ ਰੇਡੀਓ ਸਪਾਈਸ ਵੱਲੋਂ ਵੀ ਬਹੁਤ-ਬਹੁਤ ਮੁਬਾਰਕਾਂ।
ਤੇ ਲਗਾਤਾਰ ਵੇਟ ਕਰਦੇ ਸੀਗੇ ਵੀ ਸਾਨੂੰ ਰਿਜ਼ਲਟ ਦਾ ਪਤਾ ਲੱਗੇ, ਤੇ ਜਿਸ ਵੇਲੇ ਤੁਸੀਂ ਫਾਈਨਲ ਉੱਥੇ ਖੇਲ ਰਹੇ ਸੀ ਤਾਂ ਅਸੀਂ ਤਾਂ ਪਾਰਟੀ ਪਹਿਲਾਂ ਹੀ ਸ਼ੁਰੂ ਕਰ ਦਿੱਤੀ ਸੀਗੀ, ਤੇ ਅਸੀਂ ਪਰ ਵੇਟ ਕਰਦੇ ਸੀ ਵੀ ਰਿਜ਼ਲਟ ਆ ਜਾਵੇ, ਤੇ ਸਾਡੇ ਪਾਰਟੀ ਕਰਦਿਆਂ ਦੇ ਉੱਤੇ ਰਿਜ਼ਲਟ ਆਇਆ ਤੇ ਬੜੀ ਖੁਸ਼ੀ ਹੋਈ ਵੀ ਤੁਸੀਂ ਛੱਤੀਵੀਆਂ ਜਿਹੜੀਆਂ ਅ, ਗੇਮਾਂ ਹੋਈਆਂ ਸਿੱਖ ਗੇਮਾਂ ਆਸਟ੍ਰੇਲੀਆ ਦੇ ਵਿੱਚ, ਉਹਦੇ ਵਿੱਚ ਫਸਟ ਪੋਜੀਸ਼ਨ ਹਾਸਲ ਕੀਤੀ। ਤੇ ਮੈਨੂੰ ਪਿੱਛੇ ਥੋੜ੍ਹੀ ਜਿਹੀ ਕਮੀ ਮਹਿਸੂਸ ਹੁੰਦੀ ਸੀ ਕਿ ਜਦੋਂ ਵੀ ਤੁਸੀਂ ਫੁੱਟਬਾਲ ਜਿੱਤਦੇ ਸੀਗੇ ਤਾਂ ਉਹਦੀ ਬਹੁਤ ਘੱਟ ਕਵਰੇਜ ਹੁੰਦੀ ਸੀਗੀ, ਤੇ ਮੇਰੇ ਨਾਲ ਫੇਸਬੁੱਕ ਦੇ ਉੱਤੇ ਕਾਫੀ ਅ, ਲੋਕ ਇੰਟਰਨੈਸ਼ਨਲੀ ਪੜ੍ਹਦੇ ਹੈਗੇ ਆ, ਤੇ ਪਹਿਲਾਂ ਮੈਂ ਉਹ ਫਿਰ ਖਬਰ ਬਣਾ ਕੇ ਉੱਥੇ ਪਾਈ, ਤੇ ਅ, ਬੜੀ ਖੁਸ਼ੀ ਦੀ ਗੱਲ ਆ ਕਿ ਉਹ ਇੰਟਰਨੈਸ਼ਨਲੀ ਘੱਟੋ ਘੱਟ ਪੰਜ ਛੇ ਅਖਬਾਰਾਂ ਨੇ ਉਹ ਛਾਪੀ ਤੇ ਐਪਰੀਸ਼ੀਏਟ ਵੀ ਕੀਤਾ। ਤੇ ਮੇਰੇ ਵੱਲੋਂ ਅ, ਸਿੱਖ ਗੇਮਾਂ ਦੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਹੈ ਵੀ ਉਹ ਐਪਰੀਸ਼ੀਏਟ ਕਰ ਰਹੇ, ਤੇ ਤੁਹਾਡੀ ਸਾਰੀ ਟੀਮ ਨੂੰ, ਕੋਚਿਸ ਨੂੰ ਬਹੁਤ ਬਹੁਤ ਮੁਬਾਰਕਾਂ।
ਬੈਨ ਸਾਹਿਬ ਨੇ ਬਹੁਤ ਸੋਹਣਾ ਕਵਰ ਕੀਤਾ ਕਿ ਜਿਸ ਤਰ੍ਹਾਂ ਇਹ ਦੱਸਦੇ ਹੁੰਦੇ ਆ ਸਾਨੂੰ, ਸੌਕਰ ਦੇ ਨਾਲ ਇਹ ਕਾਫੀ ਦੇਰ ਤੋਂ ਜੁੜੇ ਆ। ਇਹਨਾਂ ਦਾ ਜਿਹੜਾ ਡਿਸਟ੍ਰਿਕਟ ਹੈ ਨਵਾਂ ਸ਼ਹਿਰ ਜਾਂ ਨ- ਆਪਾਂ ਕਹਿ ਲਈਏ ਹੁਸ਼ਿਆਰਪੁਰ, ਮਾਹਿਲਪੁਰ, ਉੱਥੇ ਕਾਫੀ ਜਿਹੜਾ ਸੌਕਰ ਖੇਲਿਆ ਜਾਂਦਾ। ਇਹਨਾਂ ਦੇ ਬੱਚੇ ਵੀ ਜੁੜੇ ਸੀ, ਬਟ ਜਦੋਂ ਅਸੀਂ ਦੋ ਹਜ਼ਾਰ ਉੱਨੀ ਦੇ ਵਿੱਚ ਸਿੱਖ ਗੇਮਸ ਸਟਾਰਟ ਕੀਤੀਆਂ, ਸਾਡਾ ਇਹੋ ਹੀ ਸੁਪਨਾ ਸੀਗਾ ਕਿ ਆਪਾਂ ਅ, ਹੋਰ ਗੇਮਾਂ ਨੂੰ ਜਿਹੜਾ ਪ੍ਰਫੁੱਲਤ ਕਰਦੇ ਆ, ਉਹਨਾਂ ਦੀ ਸਪੋਰਟ ਕਰਦੇ ਆ, ਕਿਉਂ ਨਾ ਕਿ ਆਪਾਂ ਜਿਹੜਾ ਸੌਕਰ ਨੂੰ ਜਿਹੜਾ ਮੇਨ ਸਾਡਾ ਸੀਗਾ ਕਿ ਉਹ ਬਣੇ, ਕਿਉਂਕਿ ਕਬੱਡੀ ਦੇ ਵਿੱਚ ਜਿਹੜੇ ਨਿਊਜ਼ੀਲੈਂਡ ਦੇ ਬੋਰਨ ਬੱਚੇ ਆ, ਉਹ ਬਹੁਤ ਘੱਟ ਖੇਡਦੇ ਆ, ਇੰਟਰਸਟ ਘੱਟ ਦਿਖਾਉਂਦੇ ਆ। ਕੋਈ ਨਾ ਕੋਈ ਬੱਚਾ ਜਿਹੜਾ ਖੇਲ ਰਿਹਾ, ਤੇ ਇਹ ਬੜੀ ਮਾਣ ਵਾਲੀ ਗੱਲ ਸੀ, ਤੇ ਸਾਨੂੰ ਵੀ ਸੀ ਇਹ ਪ੍ਰਾਊਡ ਸੀਗਾ ਕਿ ਆਪਾਂ ਸੌਕਰ ਨੂੰ ਜਿਹੜਾ ਐਜ਼ ਅ ਮੇਨ ਇਵੈਂਟ ਆਪਾਂ ਸਿੱਖ ਗੇਮਾਂ ਦਾ ਰੱਖੀਏ ਆਈਕਨ।
ਸਪੈਸ਼ਲੀ ਬੂਸ਼ ਤੇਰਾ, ਜਿਹਨੇ ਇੰਨੀ ਹਿੰਮਤ ਮਾਰ ਕੇ ਇੱਕ ਆਪਣੀ ਪੰਜਾਬੀ ਕਮਿਊਨਿਟੀ ਦੇ ਵਿੱਚ ਇੱਕ ਦੱਸ ਦਿੱਤਾ ਕਿ ਅਸੀਂ ਵੀਹ ਜਾਂ ਤੀਹ ਸਾਲ ਤੋਂ ਉਹ ਗੇਮਾਂ ਦੇ ਵਿੱਚ ਭਾਗ ਲੈਂਦੇ ਸੀਗੇ ਤੇ ਸਾਨੂੰ ਉੱਥੋਂ ਕੁਛ ਨਹੀਂ ਮਿਲਦਾ ਸੀਗਾ। ਈਵਨ ਤੀਜੀ ਚੌਥੀ ਪੋਜੀਸ਼ਨ ਵੀ ਨਹੀਂ ਆਉਂਦੀ ਸੀਗੀ ਸੌਕਰ ਦੇ ਵਿੱਚ, ਜਿਹੜੀ ਕਿ ਅੱਜ ਤੁਸੀਂ ਪ੍ਰੀਮੀਅਮ ਲੀਗ ਦੇ ਵਿੱਚ ਪਹਿਲਾ ਨੰਬਰ ਹਾਸਲ ਕਰਕੇ ਪਰਸਨਲੀ ਮੈਨੂੰ ਇੰਨੀ ਖੁਸ਼ੀ ਹੋਈ ਹੈ ਕਿ ਕੋਈ ਨਾ ਕੋਈ ਸਾਡਾ ਭਰਾ ਬੱਚਾ ਟੀਮ ਲੈ ਕੇ ਗਿਆ ਜਾਂ ਉਹ ਜਾਂਦਾ ਸੀਗਾ।
Getting the community together. The amount of people that have gone over there and ended up with uh, ਰਿਸ਼ਤੇ and, you know, got married over there. Like, I think that's hard. That, for me, for me, I look away from football. I think organising this, we appreciate it. I'm not a great speaker. Uh, I don't like to take the limelight of anything. What's happened is these boys trained hard. This year was the first time that, for a long time, that I haven't really been involved with the team too much. It was mainly Ash, Ricky, and a couple of the other senior boys that did all the training. I was involved for a little bit, but uh, look, the results come from not from me. It, it comes from these boys wanting to do it. These boys were turning up in the rain, hail, shine, um, sun. They were there twice, twice a week, three times a week. Um, they put the hard yards in, and, and, and it pays off. If you don't put the hard yards in, and now you guys are a target. You're a young team. Everybody knows you're a good team now. Uh, we've got maybe four people that play football that are natural footballers. The rest are all hard workers. But when they were over there, like no no team could live with us. So moving forward, if you want to if you want to do what you've already done, you're a target now. The only way is either down or you stay up there. So you got to put the hard yards in. Sim- that's the simple simple thing. Um, this isn't down to one person. Uh, This isn't down to, like, we can't do it without our support, uh, with our community, without community support, without our sponsors, without our families who every year I come back from the last I don't know how many years. I was like, ਕਿੱਦਾਂ ਹਾਰ ਗਏ semi-finals. ਉਹੀ ਹੁੰਦਾ, my ਬਾਪੂ's a prime example. Uh, semi-finals ਹੀ ਹਾਰਨਾ ਸੀ, you know, like, but we keep going, we keep going, and these boys have kept going. Um, for some of them it was their first tournament, some of them is gonna, they'll be, they'll be going for the next ten, fifteen years, twenty years, who knows, you know. Uh,
ਤੇ ਤੁਸੀਂ ਸੁਣ ਰਹੇ ਹੋ nzradiospice.
Subscribe now and press the bell icon. Never miss an update.